ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਸਾਡੀ ਅੱਜ ਦੀ ਨਵੀਂ ਕਹਾਣੀ ਦੇ ਵਿੱਚ। ਦੋਸਤੋ, ਇੱਕ ਔਰਤ ਡੀਐਸਪੀ ਸਾਹਿਬ ਕੋਲ ਰਿਪੋਰਟ ਲਿਖਵਾਉਣ ਲਈ ਗਈ। ਉਸ ਵੇਲੇ ਡੀਐਸਪੀ ਸਾਹਿਬ ਉਸ ਨੂੰ ਦੇਖ ਕੇ ਕਹਿੰਦੇ ਕਿ ਤੁਸੀਂ ਮੇਰੇ ਨਾਲ ਵਿਆਹ ਕਰੋਗੇ? ਇਹ ਸੁਣ ਕੇ ਔਰਤ ਹੈਰਾਨ ਰਹਿ ਜਾਂਦੀ ਹੈ। ਪਰ ਦੋਸਤੋ, ਇਸ ਤੋਂ ਬਾਅਦ ਜੋ ਹੁੰਦਾ ਹੈ ਉਹ ਸੁਣ ਕੇ ਤੁਸੀਂ ਵੀ ਚੌਂਕ ਜਾਓਗੇ। ਇੱਕ ਔਰਤ ਆਪਣੀ ਕਿਸੇ ਸ਼ਿਕਾਇਤ ਨੂੰ ਲੈ ਕੇ ਡੀਐਸਪੀ ਦਫ਼ਤਰ ਦੇ ਬਾਹਰ ਬੈਠੀ ਆਪਣੀ ਵਾਰੀ ਦਾ ਇੰਤਜ਼ਾਰ ਕਰ ਰਹੀ ਸੀ। ਉਸ ਨੂੰ ਡੀਐਸਪੀ ਸਾਹਿਬ ਨੂੰ ਮਿਲ ਕੇ ਆਪਣੀ ਸ਼ਿਕਾਇਤ ਦੱਸਣੀ ਸੀ। ਥੋੜ੍ਹੀ ਦੇਰ ਇੰਤਜ਼ਾਰ ਕਰਨ ਤੋਂ ਬਾਅਦ ਉਸ ਦਾ ਨੰਬਰ ਆ ਜਾਂਦਾ ਹੈ ਅਤੇ ਉਸ ਨੂੰ ਅੰਦਰ ਜਾਣ ਲਈ ਕਿਹਾ ਜਾਂਦਾ ਹੈ। ਔਰਤ ਖੜ੍ਹੀ ਹੋ ਜਾਂਦੀ ਹੈ। ਉਸ ਦੇ ਹੱਥ ਵਿੱਚ ਇੱਕ ਫਾਈਲ ਹੁੰਦੀ ਹੈ ਜਿਸ ਵਿੱਚ ਉਸਨੇ ਆਪਣੀ ਅਰਜ਼ੀ ਲਿਖੀ ਹੁੰਦੀ ਹੈ। ਉਹ ਦਰਵਾਜ਼ਾ ਖੋਲ੍ਹਦੀ ਆ, ਪਰ ਜਿਵੇਂ ਹੀ ਅੰਦਰ ਜਾਂਦੀ ਆ ਅਤੇ ਡੀਐਸਪੀ ਸਾਹਿਬ ਨੂੰ ਦੇਖਦੀ ਹੈ ਤਾਂ ਉਸਦੇ ਕਦਮ ਅਚਾਨਕ ਰੁਕ ਜਾਂਦੇ ਹਨ। ਉਹ ਬਸ ਡੀਐਸਪੀ ਸਾਹਿਬ ਨੂੰ ਦੇਖਦੀ ਰਹਿ ਜਾਂਦੀ ਹੈ। ਉਧਰ ਡੀਐਸਪੀ ਸਾਹਿਬ ਵੀ ਉਸ ਨੂੰ ਦੇਖ ਕੇ ਹੈਰਾਨ ਰਹਿ ਜਾਂਦੇ ਹਨ ਅਤੇ ਕੁਝ ਬੋਲ ਨਹੀਂ ਪਾਉਂਦੇ। ਆਖਿਰ ਇਹ ਔਰਤ ਕੌਣ ਸੀ? ਡੀਐਸਪੀ ਸਾਹਿਬ ਕੌਣ ਸਨ? ਦੋਵੇਂ ਇੱਕ ਦੂਜੇ ਨੂੰ ਦੇਖ ਕੇ ਇੰਨੇ ਹੈਰਾਨ ਕਿਉਂ ਹੋ ਗਏ? ਬਿਹਾਰ ਦੇ ਇੱਕ ਛੋਟੇ ਜਿਹੇ ਪਿੰਡ ਵਿੱਚ ਸੁਖਵੀਰ ਨਾਮ ਦਾ ਇੱਕ ਮੁੰਡਾ ਰਹਿੰਦਾ ਸੀ। ਉਸ ਦੇ ਪਿਤਾ ਇੱਕ ਪ੍ਰਾਈਵੇਟ ਕੰਪਨੀ ਵਿੱਚ ਨੌਕਰੀ ਕਰਦੇ ਸਨ ਅਤੇ ਚੰਗੀ ਤਨਖਾਹ ਲੈਂਦੇ ਸਨ। ਇਸ ਨਾਲ ਪਰਿਵਾਰ ਦਾ ਗੁਜ਼ਾਰਾ ਚੱਲਦਾ ਸੀ। ਸੁਖਵੀਰ ਨੇ ਆਪਣੀ ਗ੍ਰੈਜੂਏਸ਼ਨ ਪੂਰੀ ਕਰ ਲਈ ਸੀ, ਪਰ ਉਸ ਦਾ ਸੁਪਨਾ ਸੀ ਕਿ ਉਹ ਇੱਕ ਵੱਡਾ ਅਧਿਕਾਰੀ ਬਣੇ। ਇਸ ਲਈ ਉਹ ਆਪਣੀ ਪੜ੍ਹਾਈ ਜਾਰੀ ਰੱਖੀ। ਉਧਰ ਉਸ ਦੇ ਮਾਤਾ-ਪਿਤਾ ਨੂੰ ਉਸ ਉਸਦੇ ਵਿਆਹ ਦੀ ਚਿੰਤਾ ਸਤਾਉਣ ਲੱਗਦੀ ਹੈ। ਉਹ ਕਹਿੰਦੇ ਹਨ, ਪੁੱਤ, ਅਸੀਂ ਬੁੱਢੇ ਹੋ ਚੁੱਕੇ ਹਾਂ, ਸਾਨੂੰ ਨਹੀਂ ਪਤਾ ਕਿ ਕਦੋਂ ਉੱਪਰੋਂ ਬੁਲਾਵਾ ਆ ਜਾਵੇ, ਅਸੀਂ ਆਪਣੇ ਹੱਥਾਂ ਨਾਲ ਤੇਰਾ ਵਿਆਹ ਤਾਂ ਕਰ ਦਈਏ। ਇਹ ਸੁਣ ਕੇ ਸੁਖਵੀਰ ਉਦਾਸ ਹੋ ਜਾਂਦਾ ਹੈ ਅਤੇ ਮਾਤਾ-ਪਿਤਾ ਨੂੰ ਗਲੇ ਲਗਾ ਕੇ ਕਹਿੰਦਾ ਹੈ, ਠੀਕ ਹੈ ਮਾਂ, ਤੁਹਾਡੀ ਜੋ ਇੱਛਾ ਤੁਸੀਂ ਕਰ ਸਕਦੇ ਹੋ। ਇਸ ਤੋਂ ਬਾਅਦ ਸੁਖਵੀਰ ਦੇ ਮਾਤਾ-ਪਿਤਾ ਕੁੜੀ ਦੇਖਣ ਲੱਗਦੇ ਹਨ। ਉਹਨਾਂ ਨੂੰ ਰਾਧਿਕਾ ਨਾਮ ਦੀ ਇੱਕ ਕੁੜੀ ਪਸੰਦ ਆਉਂਦੀ ਹੈ। ਰਾਧਿਕਾ ਪੜ੍ਹੀ ਲਿਖੀ ਅਤੇ ਬਹੁਤ ਹੀ ਸਿਆਣੀ ਕੁੜੀ ਸੀ। ਉਸ ਨੂੰ ਕਿਸੇ ਦੀ ਗਲਤ ਗੱਲ ਬਰਦਾਸ਼ਤ ਨਹੀਂ ਸੀ। ਵਿਆਹ ਤੋਂ ਬਾਅਦ ਰਾਧਿਕਾ ਨੂੰ ਅਹਿਸਾਸ ਹੁੰਦਾ ਕਿ ਸੁਖਵੀਰ ਅਤੇ ਉਸ ਦੇ ਵਿਚਾਰ ਬਹੁਤ ਅਲੱਗ ਹਨ। ਹੌਲੀ-ਹੌਲੀ ਉਹਨਾਂ ਦੇ ਰਿਸ਼ਤੇ ਵਿੱਚ ਦਰਾਰ ਆਉਣ ਲੱਗਦੀ ਹੈ ਅਤੇ ਹਾਲਾਤ ਇੰਨੇ ਵਿਗੜ ਜਾਂਦੇ ਹਨ ਕਿ ਉਹ ਅਲੱਗ ਹੋ ਜਾਂਦੇ ਹਨ। ਸਾਲਾਂ ਬਾਅਦ ਜਦੋਂ ਰਾਧਿਕਾ ਇੱਕ ਸ਼ਿਕਾਇਤ ਲੈ ਕੇ ਡੀਐਸਪੀ ਸਾਹਿਬ ਦੇ ਦਫ਼ਤਰ ਪਹੁੰਚੀ ਤਾਂ ਉੱਥੇ ਉਸ ਦਾ ਸਾਹਮਣਾ ਸੁਖਵੀਰ ਨਾਲ ਹੁੰਦਾ ਹੈ, ਜੋ ਹੁਣ ਡੀਐਸਪੀ ਬਣ ਚੁੱਕਾ ਸੀ। ਰਾਧਿਕਾ ਕਹਿੰਦੀ ਹੈ, ਮੇਰੀ ਰਿਪੋਰਟ ਲਿਖਣ ਲਈ ਤੁਹਾਡਾ ਬਹੁਤ-ਬਹੁਤ ਧੰਨਵਾਦ। ਮੈਂ ਸੋਚ ਰਹੀ ਸੀ ਕਿ ਕਿਤੇ ਪੁਰਾਣੀਆਂ ਗੱਲਾਂ ਨੂੰ ਯਾਦ ਕਰਕੇ ਤੁਸੀਂ ਇਸ ਤੇ ਕਾਰਵਾਈ ਨਾ ਕਰੋ। ਚੰਗਾ ਹੋਇਆ ਤੁਸੀਂ ਇਸ ਨੂੰ ਸੀਰੀਅਸ ਲਿਆ, ਮੈਂ ਇਸ ਤੋਂ ਕਾਫੀ ਪਰੇਸ਼ਾਨ ਸੀ। ਰਾਧਿਕਾ ਉੱਥੋਂ ਚਲੀ ਜਾਂਦੀ ਹੈ, ਪਰ ਸੁਖਵੀਰ ਉਸ ਦਾ ਫੋਨ ਨੰਬਰ ਲੈ ਲੈਂਦਾ ਹੈ ਅਗਲੀ ਸਵੇਰ ਉਹ ਰਾਧਿਕਾ ਨੂੰ ਕਾਲ ਕਰਦਾ ਹੈ। ਰਾਧਿਕਾ ਕਾਲ ਕੱਟਣਾ ਚਾਹੁੰਦੀ ਸੀ, ਪਰ ਨਾ ਜਾਣੇ ਕਿਉਂ ਉਹ ਕੱਟ ਨਹੀਂ ਪਾਉਂਦੀ। ਦੋਵੇਂ ਕੁਝ ਦੇਰ ਤੱਕ ਫੋਨ ਕੱਟਣ ਦਾ ਇੰਤਜ਼ਾਰ ਕਰਦੇ ਹਨ, ਪਰ ਜਦੋਂ ਕੋਈ ਵੀ ਪਹਿਲ ਨਹੀਂ ਕਰਦਾ ਤਾਂ ਅੰਤ ਵਿੱਚ ਰਾਧਿਕਾ ਫੋਨ ਕੱਟ ਦਿੰਦੀ ਹੈ। ਸੁਖਬੀਰ ਨੂੰ ਸਮਝ ਆ ਜਾਂਦਾ ਹੈ ਕਿ ਰਾਧਿਕਾ ਦੇ ਦਿਲ ਵਿੱਚ ਅਜੇ ਵੀ ਕੁਝ ਹੈ। ਉਹ ਪੂਰੀ ਰਾਤ ਇਸ ਬਾਰੇ ਸੋਚਦਾ ਹੈ। ਅਗਲੇ ਦਿਨ ਉਹ ਆਪਣੇ ਮਾਤਾ-ਪਿਤਾ ਨਾਲ ਗੱਲ ਕਰਦਾ ਹੈ ਅਤੇ ਸਾਰੀਆਂ ਗੱਲਾਂ ਦੱਸਦਾ ਹੈ। ਮਾਤਾ-ਪਿਤਾ ਕਹਿੰਦੇ ਹਨ, ਪੁੱਤ, ਇਹ ਗਲਤੀ ਸੁਧਾਰਨ ਦਾ ਤੁਹਾਡੇ ਕੋਲ ਮੌਕਾ ਹੈ, ਇਸ ਨੂੰ ਨਾ ਗਵਾਓ। ਸੁਖਬੀਰ ਇਸ ਗੱਲ ਨੂੰ ਸਮਝ ਜਾਂਦਾ ਹੈ ਅਤੇ ਰਾਧਿਕਾ ਦੇ ਦਿੱਤੇ ਪਤੇ ਤੇ ਸਵੇਰੇ-ਸਵੇਰੇ ਪਹੁੰਚ ਜਾਂਦਾ ਹੈ। ਦਰਵਾਜ਼ਾ ਖੁੱਲ੍ਹਦੇ ਹੀ ਸਾਹਮਣੇ ਰਾਧਿਕਾ ਨੂੰ ਦੇਖ ਕੇ ਉਹ ਮੁਸਕਰਾ ਦਿੰਦਾ ਹੈ। ਰਾਧਿਕਾ ਵੀ ਹੈਰਾਨ ਰਹਿ ਜਾਂਦੀ ਹੈ। ਸੁਖਬੀਰ ਕਹਿੰਦਾ ਹੈ ਕਿ ਮੈਨੂੰ ਅੰਦਰ ਨਹੀਂ ਬੁਲਾਓਗੇ? ਰਾਧਿਕਾ ਉਸ ਨੂੰ ਅੰਦਰ ਬੁਲਾ ਲੈਂਦੀ ਹੈ ਅਤੇ ਚਾਹ ਬਣਾਉਣ ਚਲੀ ਜਾਂਦੀ ਹੈ। ਸੁਖਬੀਰ ਚੁੱਪਚਾਪ ਬੈਠਾ ਰਹਿੰਦਾ ਹੈ। ਜਦੋਂ ਰਾਧਿਕਾ ਚਾਹ ਲੈ ਕੇ ਆਉਂਦੀ ਹੈ ਤਾਂ ਸੁਖਬੀਰ ਉਸ ਨਾਲ ਗੱਲ ਸ਼ੁਰੂ ਕਰਦਾ ਹੈ। ਉਸ ਵੇਲੇ ਉਸ ਦਾ ਬੇਟਾ ਵੀ ਉੱਥੇ ਹੁੰਦਾ ਹੈ। ਜਦੋਂ ਸੁਖਬੀਰ ਆਪਣੇ ਬੇਟੇ ਨੂੰ ਦੇਖਦਾ ਹੈ, ਜੋ ਕਾਫੀ ਵੱਡਾ ਹੋ ਚੁੱਕਾ ਸੀ, ਤਾਂ ਉਸ ਦੀਆਂ ਅੱਖਾਂ ਵਿੱਚ ਇੱਕ ਅਲੱਗ ਹੀ ਚਮਕ ਆ ਜਾਂਦੀ ਹੈ। ਉਹ ਉਸ ਨੂੰ ਆਪਣੇ ਕੋਲ ਬੁਲਾਉਂਦਾ। ਸੁਖਬੀਰ ਉਸ ਲਈ ਚਾਕਲੇਟ ਲੈ ਕੇ ਆਇਆ ਸੀ ਅਤੇ ਉਸ ਨੂੰ ਚਾਕਲੇਟ ਦੇਣ ਤੋਂ ਬਾਅਦ ਖੇਡਣ ਲਈ ਕਹਿ ਦਿੰਦਾ ਹੈ। ਫਿਰ ਉਹ ਰਾਧਿਕਾ ਨਾਲ ਗੱਲ ਕਰਨ ਲੱਗਦਾ ਹੈ। ਸੁਖਬੀਰ ਕਹਿੰਦਾ ਹੈ, ਰਾਧਿਕਾ ਦੇਖੋ, ਮੈਨੂੰ ਪਤਾ ਹੈ ਕਿ ਮੈਂ ਜੋ ਕੁਝ ਕੀਤਾ ਉਹ ਬਹੁਤ ਗਲਤ ਸੀ, ਪਰ ਇਹ ਮੌਕਾ ਹੈ ਸਾਡੀ ਗਲਤੀ ਸੁਧਾਰਨ ਦਾ। ਮੇਰੇ ਬੇਟੇ ਨੂੰ ਆਪਣੇ ਪਿਤਾ ਦਾ ਪਿਆਰ ਮਿਲ ਜਾਵੇਗਾ, ਕਿਉਂਕਿ ਹੁਣ ਤੱਕ ਉਹ ਤੁਹਾਡੇ ਕੋਲ ਹੀ ਰਿਹਾ ਹੈ। ਮੈਂ ਜੋ ਵੀ ਗਲਤੀਆਂ ਕੀਤੀਆਂ ਸਨ, ਉਹਨਾਂ ਨੂੰ ਸੁਧਾਰਨਾ ਚਾਹੁੰਦਾ ਹਾਂ। ਰਾਧਿਕਾ ਜੋ ਗੁੱਸੇ ਨਾਲ ਭਰੀ ਹੋਈ ਕਹਿੰਦੀ ਹੈ, ਇਹਨਾਂ ਗੱਲਾਂ ਦਾ ਕੋਈ ਫਾਇਦਾ ਨਹੀਂ, ਮੈਂ ਹੁਣ ਪੂਰੀ ਤਰ੍ਹਾਂ ਖੁਸ਼ ਹਾਂ ਅਤੇ ਮੈਨੂੰ ਹੁਣ ਤੁਹਾਡੀ ਕੋਈ ਲੋੜ ਨਹੀਂ ਹੈ। ਇਸ ਤੋਂ ਬਾਅਦ ਡੀ ਐਸ ਪੀ ਸਾਹਿਬ ਉਸ ਨੂੰ ਕਹਿੰਦੇ ਹਨ, ਦੇਖੋ, ਸੱਚਮੁੱਚ ਮੈਂ ਬਹੁਤ ਵੱਡੀ ਗਲਤੀ ਕਰ ਦਿੱਤੀ ਸੀ, ਪਰ ਜੇਕਰ ਅਸੀਂ ਇਸ ਗਲਤੀ ਨੂੰ ਨਹੀਂ ਸੁਧਾਰਦੇ ਤਾਂ ਇਹ ਦੋਵਾਂ ਦੀਆਂ ਜ਼ਿੰਦਗੀਆਂ ਬਰਬਾਦ ਹੋ ਰਹੀਆਂ ਹਨ। ਜਿੱਥੋਂ ਤੱਕ ਮੈਨੂੰ ਪਤਾ ਹੈ, ਤੁਸੀਂ ਵੀ ਦੂਜਾ ਵਿਆਹ ਨਹੀਂ ਕੀਤਾ, ਮੈਂ ਵੀ ਹਜੇ ਤੱਕ ਵਿਆਹ ਬਾਰੇ ਨਹੀਂ ਸੋਚਿਆ। ਅਸੀਂ ਦੋਵੇਂ ਦੁਬਾਰਾ ਇਕੱਠੇ ਰਹਿ ਸਕਦੇ ਹਾਂ ਅਤੇ ਆਪਣੀ ਜ਼ਿੰਦਗੀ ਨੂੰ ਚੰਗੀ ਤਰ੍ਹਾਂ ਬਿਤਾ ਸਕਦੇ ਹਾਂ। ਇਸ ਬਾਰੇ ਮੈਂ ਤੁਹਾਨੂੰ ਕੋਈ ਸ਼ਿਕਾਇਤ ਦਾ ਮੌਕਾ ਨਹੀਂ ਦੇਵਾਂਗਾ। ਰਾਧਿਕਾ ਚੁੱਪਚਾਪ ਰਹੀ। ਉਹ ਪਿਛਲੀਆਂ ਯਾਦਾਂ ਵਿੱਚ ਖੋ ਗਈ ਸੀ। ਜਦੋਂ ਰਾਧਿਕਾ ਅਤੇ ਸੁਖਬੀਰ ਦੀ ਲੜਾਈ ਹੋਈ ਸੀ ਤਾਂ ਉਹ ਆਪਣੇ ਮਾਇਕੇ ਚਲੀ ਗਈ ਸੀ। ਉਸਦੇ ਮਾਤਾ-ਪਿਤਾ ਜਦੋਂ ਸੁਖਬੀਰ ਨੂੰ ਕਹਿੰਦੇ ਹਨ, ਪੁੱਤ ਜਾ ਬਹੂ ਨੂੰ ਮਨਾ ਕੇ ਲੈ ਆ, ਤਾਂ ਸੁਖਬੀਰ ਨੂੰ ਬਹੁਤ ਗੁੱਸਾ ਆ ਜਾਂਦਾ ਹੈ ਅਤੇ ਉਹ ਆਪਣੀ ਪਤਨੀ ਨੂੰ ਲਿਆਉਣ ਤੋਂ ਇਨਕਾਰ ਕਰ ਦਿੰਦਾ ਹੈ। ਕੁਝ ਦਿਨਾਂ ਤੱਕ ਰਾਧਿਕਾ ਮਾਇਕੇ ਵਿੱਚ ਬੈਠੀ ਉਸ ਦੀ ਰਾਹ ਦੇਖਦੀ ਰਹਿੰਦੀ ਹੈ, ਪਰ ਜਦੋਂ ਉਸ ਦਾ ਪਤੀ ਉਸ ਨੂੰ ਲੈਣ ਨਹੀਂ ਆਉਂਦਾ ਤਾਂ ਉਹ ਆਪਣੇ ਪਿਤਾ ਨੂੰ ਕਹਿੰਦੀ ਹੈ, ਪਿਤਾ ਜੀ, ਇਹ ਗੱਲ ਕਹਿ ਦਿਓ ਕਿ ਜੇਕਰ ਉਹ ਮੈਨੂੰ ਲੈਣ ਨਹੀਂ ਆ ਰਹੇ ਤਾਂ ਮੈਨੂੰ ਤਲਾਕ ਦੇ ਦੇਣ, ਮੈਂ ਆਪਣੀ ਜ਼ਿੰਦਗੀ ਨੂੰ ਆਰਾਮ ਨਾਲ ਜੀ ਲਵਾਂਗੀ। ਰਾਧਿਕਾ ਸੋਚਦੀ ਸੀ ਕਿ ਜਦੋਂ ਉਹ ਤਲਾਕ ਦੀ ਗੱਲ ਕਰੇਗੀ ਤਾਂ ਸੁਖਵੀਰ ਉਸ ਨੂੰ ਲੈਣ ਆ ਜਾਵੇਗਾ, ਪਰ ਜਦੋਂ ਸੁਖਵੀਰ ਇਹ ਸੁਣਦਾ ਹੈ ਤਾਂ ਉਹ ਗੁੱਸੇ ਵਿੱਚ ਆ ਕੇ ਤਲਾਕ ਦੇਣ ਦਾ ਫੈਸਲਾ ਕਰ ਲੈਂਦਾ ਹੈ ਅਤੇ ਕਹਿੰਦਾ ਹੈ, ਹਾਂ, ਮੈਨੂੰ ਤਲਾਕ ਦੇ ਦੇਵੇ। ਇਸ ਤੋਂ ਬਾਅਦ ਦੋਵਾਂ ਦਾ ਤਲਾਕ ਹੋ ਜਾਂਦਾ ਹੈ। ਤਲਾਕ ਤੋਂ ਬਾਅਦ ਰਾਧਿਕਾ ਆਪਣੇ ਘਰ ਵਿੱਚ ਰਹਿੰਦੀ ਹੈ ਅਤੇ ਸੁਖਵੀਰ ਆਪਣੇ ਘਰ ਵਿੱਚ। ਦੋਵਾਂ ਨੂੰ ਇੱਕ ਦੂਜੇ ਦੀ ਯਾਦ ਆਉਂਦੀ ਹੈ, ਪਰ ਸੁਖਵੀਰ ਉੱਤੇ ਕਾਮਯਾਬੀ ਦਾ ਜਨੂੰਨ ਸਵਾਰ ਸੀ। ਉਹ ਆਪਣੀ ਪੜ੍ਹਾਈ ਵੱਲ ਵੱਧਦਾ ਗਿਆ ਅਤੇ ਹੌਲੀ-ਹੌਲੀ ਰਾਧਿਕਾ ਦੀਆਂ ਯਾਦਾਂ ਧੁੰਦਲੀਆਂ ਹੋ ਗਈਆਂ। ਸੁਖਵੀਰ ਦੇ ਮਾਤਾ-ਪਿਤਾ ਇਸ ਗੱਲ ਤੋਂ ਬਹੁਤ ਪਰੇਸ਼ਾਨ ਸਨ ਕਿ ਬੇਟੇ ਦਾ ਘਰ ਬਣਿਆ ਤਾਂ ਸਹੀ ਸੀ, ਪਰ ਉੱਜੜ ਵੀ ਗਿਆ। ਇੱਧਰ ਰਾਧਿਕਾ ਜਦੋਂ ਸੁਖਵੀਰ ਬਾਰੇ ਸੋਚਦੀ ਤਾਂ ਉਸ ਨੂੰ ਬਹੁਤ ਬੁਰਾ ਲੱਗਦਾ, ਪਰ ਉਸਨੇ ਸੋਚ ਲਿਆ ਸੀ ਕਿ ਉਹ ਆਪਣੇ ਪੈਰਾਂ ਤੇ ਖੜੀ ਹੋਵੇਗੀ ਅਤੇ ਆਪਣੀ ਜ਼ਿੰਦਗੀ ਖੁਦ ਸੰਭਾਲੇਗੀ। ਉਸ ਦਾ ਇੱਕ ਬੇਟਾ ਸੀ ਜੋ ਸੁਖਵੀਰ ਦਾ ਹੀ ਸੀ। ਇਹ ਸੋਚ ਕੇ ਉਹ ਨੌਕਰੀ ਲੱਭਣ ਲੱਗਦੀ ਹੈ। ਰਾਧਿਕਾ ਦੇ ਪਿਤਾ ਉਸ ਨੂੰ ਸਮਝਾਉਂਦੇ ਹੋਏ ਕਹਿੰਦੇ ਹਨ, ਇਹ ਤੇਰਾ ਬੇਟਾ ਹੈ, ਇਸ ਨੂੰ ਸਾਡੇ ਕੋਲ ਛੱਡ ਦੇ ਅਤੇ ਦੂਜਾ ਵਿਆਹ ਕਰਾ ਲੈ, ਜ਼ਿੰਦਗੀ ਬਹੁਤ ਲੰਬੀ ਹੈ। ਰਾਧਿਕਾ ਜਵਾਬ ਦਿੰਦੀ ਹੈ, ਨਹੀਂ ਪਿਤਾ ਜੀ, ਮੈਂ ਆਪਣੇ ਪੈਰਾਂ ਤੇ ਖੜੀ ਹੋਵਾਂਗੀ, ਮੇਰਾ ਵਿਆਹ ਇੱਕ ਵਾਰ ਹੋ ਚੁੱਕਾ ਹੈ, ਦੁਬਾਰਾ ਵਿਆਹ ਕਰਨ ਦੀ ਕੋਈ ਲੋੜ ਨਹੀਂ। ਉਹ ਨੌਕਰੀ ਦੀ ਭਾਲ ਵਿੱਚ ਨਿਕਲ ਪੈਂਦੀ ਹੈ। ਹੌਲੀ-ਹੌਲੀ ਉਸ ਨੂੰ ਨੌਕਰੀ ਮਿਲ ਵੀ ਜਾਂਦੀ ਹੈ, ਪਰ ਕਈ ਵਾਰ ਉਸ ਨੂੰ ਪਰੇਸ਼ਾਨ ਕੀਤਾ ਜਾਂਦਾ ਹੈ, ਜਿਸ ਕਰਕੇ ਉਸ ਨੂੰ ਨੌਕਰੀਆਂ ਬਦਲਣੀਆਂ ਪੈਂਦੀਆਂ ਸਨ। ਉਸ ਨੂੰ ਆਪਣੇ ਨਾਲ ਸਭ ਤੋਂ ਵੱਧ ਪਿਆਰ ਸੀ, ਇਸ ਲਈ ਉਹ ਕਦੇ ਵੀ ਚਾਪਲੂਸੀ ਨਹੀਂ ਕਰਦੀ ਸੀ। ਛੇ ਮਹੀਨਿਆਂ ਬਾਅਦ ਉਸ ਨੂੰ ਇੱਕ ਪ੍ਰਾਈਵੇਟ ਨੌਕਰੀ ਮਿਲ ਗਈ। ਕੁਝ ਸਮੇਂ ਬਾਅਦ ਉਸ ਦੇ ਪਿਤਾ ਦੀ ਮੌਤ ਹੋ ਗਈ। ਹੁਣ ਘਰ ਭਰਾ ਭਾਬੀ ਦਾ ਹੋ ਗਿਆ ਸੀ। ਉਸ ਦੀ ਭਾਬੀ ਉਸ ਨੂੰ ਤਾਨੇ ਮਾਰਦੀ, ਤੂੰ ਕਦ ਤੱਕ ਇੱਥੇ ਰਹੇਂਗੀ, ਕਿਸੇ ਨਾਲ ਵਿਆਹ ਕਰਾ ਲੈ, ਤੇਰਾ ਭਰਾ ਤੇਰੇ ਲਈ ਰਿਸ਼ਤਾ ਲੱਭ ਲੈਣਗੇ। ਰਾਧਿਕਾ ਨੇ ਇਹਨਾਂ ਸਾਰੀਆਂ ਗੱਲਾਂ ਨੂੰ ਨਜ਼ਰ ਅੰਦਾਜ਼ ਕਰ ਦਿੱਤਾ, ਪਰ ਜਦੋਂ ਤਾਨੇ ਸਹਿਣੇ ਮੁਸ਼ਕਲ ਹੋ ਗਏ ਤਾਂ ਉਸਨੇ ਅਲੱਗ ਰਹਿਣ ਦਾ ਫੈਸਲਾ ਕਰ ਲਿਆ। ਉਹ ਕਿਰਾਏ ਦਾ ਘਰ ਲੱਭਣ ਲੱਗੀ, ਕਿਉਂਕਿ ਨੌਕਰੀ ਵੀ ਉਸਦੇ ਕੋਲ ਸੀ, ਅਤੇ ਉਸ ਮਕਾਨ ਵਿੱਚ ਆਪਣੇ ਬੱਚੇ ਨਾਲ ਰਹਿਣ ਲੱਗੀ। ਜਦੋਂ ਉਹ ਨੌਕਰੀ ਕਰਨ ਜਾਂਦੀ ਤਾਂ ਉਸਨੇ ਦੇਖਭਾਲ ਲਈ ਆਂਟੀ ਰੱਖ ਲਈ, ਜੋ ਬੱਚੇ ਦੀ ਦੇਖਭਾਲ ਕਰਦੀ ਸੀ। ਜਦੋਂ ਉਹ ਨੌਕਰੀ ਤੋਂ ਆ ਜਾਂਦੀ ਤਾਂ ਖੁਦ ਆਪਣੇ ਬੱਚੇ ਦੀ ਦੇਖਭਾਲ ਕਰਦੀ। ਰਾਧਿਕਾ ਹੁਣ ਪੂਰੀ ਤਰ੍ਹਾਂ ਆਤਮ ਨਿਰਭਰ ਹੋ ਗਈ ਸੀ। ਉਹ ਖੁਦ ਕਮਾਉਂਦੀ ਅਤੇ ਆਪਣੇ ਘਰ ਵਿੱਚ ਰਹਿੰਦੀ ਸੀ। ਪਰ ਜਦੋਂ ਉੱਥੇ ਰਹਿੰਦਿਆਂ ਉਸ ਨੂੰ ਸੱਤ ਮਹੀਨੇ ਬੀਤ ਜਾਂਦੇ ਹਨ ਤਾਂ ਮਕਾਨ ਮਾਲਿਕ ਕਿਰਾਇਆ ਵਧਾਉਣ ਲਈ ਉਸ ਨੂੰ ਮਕਾਨ ਖਾਲੀ ਕਰਨ ਲਈ ਕਹਿੰਦਾ ਹੈ। ਜਦੋਂ ਰਾਧਿਕਾ ਉਸ ਨਾਲ ਗੱਲ ਕਰਦੀ ਤਾਂ ਉਹ ਦੱਸਦਾ ਕਿ ਉਸ ਨੂੰ ਕੋਈ ਹੋਰ ਕਿਰਾਏਦਾਰ ਮਿਲ ਗਏ ਹਨ ਜੋ ਜ਼ਿਆਦਾ ਪੈਸੇ ਦੇਵੇਗਾ। ਰਾਧਿਕਾ ਸਮਝ ਜਾਂਦੀ ਹੈ ਕਿ ਜੇਕਰ ਉਹ ਕਿਰਾਏ ਵਿੱਚ ਪੰਜ ਸੌ ਵਧਾ ਦੇਵੇ ਤਾਂ ਮਕਾਨ ਮਾਲਿਕ ਉਸ ਨੂੰ ਇੱਥੇ ਹੀ ਰਹਿਣ ਦੇਵੇਗਾ। ਇਸ ਲਈ ਉਹ ਪੰਜ ਸੌ ਕਿਰਾਇਆ ਵਧਾ ਦਿੰਦੀ ਹੈ ਅਤੇ ਮਕਾਨ ਮਾਲਿਕ ਉਸ ਨੂੰ ਇੱਥੇ ਰਹਿਣ ਦੀ ਇਜਾਜ਼ਤ ਦੇ ਦਿੰਦਾ ਹੈ। ਪਰ ਇਸ ਘਟਨਾ ਤੋਂ ਬਾਅਦ ਰਾਧਿਕਾ ਸੋਚਣ ਲੱਗਦੀ ਹੈ ਕਿ ਜੇਕਰ ਉਸ ਦਾ ਆਪਣਾ ਘਰ ਹੁੰਦਾ ਤਾਂ ਕੋਈ ਵੀ ਉਸ ਨੂੰ ਉੱਥੋਂ ਨਹੀਂ ਕੱਢ ਸਕਦਾ ਸੀ। ਇਹੀ ਸੋਚ ਕੇ ਉਹ ਹੁਣ ਆਪਣਾ ਘਰ ਲੈਣਾ ਚਾਹੁੰਦੀ ਹੈ। ਆਖਿਰਕਾਰ ਉਸ ਨੂੰ ਇੱਕ ਮਕਾਨ ਮਿਲ ਜਾਂਦਾ ਹੈ ਅਤੇ ਉਹ ਲੋਨ ਲੈ ਕੇ ਉਸ ਦੀਆਂ ਕਿਸ਼ਤਾਂ ਭਰਦੀ। ਆਪਣੇ ਨਵੇਂ ਘਰ ਵਿੱਚ ਰਹਿਣ ਤੋਂ ਬਾਅਦ ਉਸ ਨੂੰ ਬਹੁਤ ਸਕੂਨ ਮਿਲਿਆ। ਉਸ ਦੇ ਤਲਾਕ ਨੂੰ ਲਗਭਗ ਪੰਜ ਸਾਲ ਹੋ ਚੁੱਕੇ ਸਨ। ਇਸ ਦੌਰਾਨ ਉਸ ਦਾ ਬੱਚਾ ਵੱਡਾ ਵੀ ਹੋ ਗਿਆ ਸੀ ਅਤੇ ਸਕੂਲ ਜਾਣ ਲੱਗਾ ਸੀ। ਹੁਣ ਉਸ ਨੂੰ ਆਮਦਨ ਦੀ ਵੀ ਜ਼ਿਆਦਾ ਲੋੜ ਨਹੀਂ ਸੀ, ਕਿਉਂਕਿ ਜੋ ਪੈਸੇ ਉਹ ਪਹਿਲਾਂ ਕਿਰਾਏ ਵਿੱਚ ਦਿੰਦੀ ਸੀ, ਹੁਣ ਉਹਨਾਂ ਹੀ ਪੈਸਿਆਂ ਨਾਲ ਆਪਣੇ ਘਰ ਦੀਆਂ ਕਿਸ਼ਤਾਂ ਭਰ ਰਹੀ ਸੀ। ਸਭ ਕੁਝ ਚੰਗਾ ਚੱਲ ਰਿਹਾ ਸੀ, ਪਰ ਫਿਰ ਅਚਾਨਕ ਰਾਧਿਕਾ ਦੇ ਪੜੋਸ ਵਿੱਚ ਕੁਝ ਮੁੰਡੇ ਕਿਰਾਏ ਤੇ ਆ ਗਏ। ਉਹਨਾਂ ਦੇ ਆਉਣ ਤੋਂ ਬਾਅਦ ਉੱਥੇ ਬਹੁਤ ਜ਼ਿਆਦਾ ਰੌਲਾ ਰੱਪਾ ਹੋਣ ਲੱਗਿਆ। ਰਾਤ ਦੇ ਸਮੇਂ ਉਹ ਲੋਕ ਜ਼ੋਰ-ਜ਼ੋਰ ਨਾਲ ਮਸਤੀ ਕਰਦੇ ਅਤੇ ਅੱਧੀ ਰਾਤ ਤੱਕ ਗਲੀ ਵਿੱਚ ਖੜ੍ਹੇ ਰਹਿੰਦੇ। ਦੂਜੇ ਪਾਸੇ ਉੱਥੇ ਇੱਕ ਖਾਲੀ ਪਲਾਟ ਸੀ, ਜਿੱਥੇ ਕੁਝ ਲੋਕ ਸ਼ਰਾਬ ਪੀਣ ਆ ਜਾਂਦੇ ਸਨ। ਇਹਨਾਂ ਸਾਰੀਆਂ ਚੀਜ਼ਾਂ ਤੋਂ ਰਾਧਿਕਾ ਅਤੇ ਕਲੋਨੀ ਦੇ ਬਾਕੀ ਲੋਕ ਪਰੇਸ਼ਾਨ ਹੋ ਗਏ ਸੀ। ਉਹ ਕਲੋਨੀ ਦੇ ਲੋਕਾਂ ਨਾਲ ਮਿਲ ਕੇ ਪੁਲਿਸ ਵਿੱਚ ਸ਼ਿਕਾਇਤ ਕਰਨ ਲਈ ਕਹਿੰਦੀ ਹੈ, ਪਰ ਕੋਈ ਵੀ ਇਸ ਲਈ ਤਿਆਰ ਨਹੀਂ ਹੁੰਦਾ। ਲੋਕਾਂ ਨੂੰ ਡਰ ਸੀ ਕਿ ਸ਼ਿਕਾਇਤ ਕਰਨ ਤੇ ਉਹ ਮੁੰਡੇ ਉਹਨਾਂ ਨੂੰ ਹੀ ਪਰੇਸ਼ਾਨ ਕਰਨਗੇ, ਪਰ ਰਾਧਿਕਾ ਆਪਣੇ ਹੱਕ ਲਈ ਲੜਨਾ ਜਾਣਦੀ ਸੀ। ਰਾਤ ਨੂੰ ਜਦੋਂ ਉਹ ਮੁੰਡੇ ਤੇਜ਼ ਆਵਾਜ਼ ਵਿੱਚ ਗਾਲੀਆਂ ਗਲੋਚ ਕਰਨ ਲੱਗਦੇ ਤਾਂ ਰਾਧਿਕਾ ਨੂੰ ਸਹਿਣਾ ਬਹੁਤ ਮੁਸ਼ਕਿਲ ਹੋ ਜਾਂਦਾ ਸੀ। ਉਹ ਇੱਕ ਮਿਹਨਤੀ ਔਰਤ ਸੀ, ਜਿਸ ਨੂੰ ਸਵੇਰੇ ਜਲਦੀ ਉੱਠ ਕੇ ਕੰਮ ਤੇ ਜਾਣਾ ਹੁੰਦਾ ਸੀ। ਆਖਿਰਕਾਰ ਉਹ ਪੁਲਿਸ ਸਟੇਸ਼ਨ ਜਾ ਕੇ ਉਹਨਾਂ ਮੁੰਡਿਆਂ ਦੇ ਖਿਲਾਫ ਸ਼ਿਕਾਇਤ ਦਰਜ ਕਰਵਾ ਦਿੰਦੀ ਹੈ। ਸ਼ਿਕਾਇਤ ਤੋਂ ਬਾਅਦ ਇੱਕ ਵਾਰ ਪੁਲਿਸ ਦੀ ਗੱਡੀ ਆਉਂਦੀ ਹੈ, ਪਰ ਜਦੋਂ ਪੁਲਿਸ ਪੁੱਛਗਿੱਛ ਕਰਦੀ ਹੈ ਤਾਂ ਪੜੋਸੀ ਸਾਫ਼ ਇਨਕਾਰ ਕਰ ਦਿੰਦੇ ਹਨ। ਉਹ ਕਹਿੰਦੇ ਹਨ ਕਿ ਉਹਨਾਂ ਦੇ ਇੱਥੇ ਐਦਾਂ ਦਾ ਕੁਝ ਨਹੀਂ ਹੁੰਦਾ। ਜਦੋਂ ਪੁਲਿਸ ਦੂਜੇ ਪੜੋਸੀਆਂ ਤੋਂ ਵੀ ਪੁੱਛਦੀ ਹੈ ਤਾਂ ਉਹ ਵੀ ਪਿੱਛੇ ਹਟ ਜਾਂਦੇ ਹਨ। ਰਾਧਿਕਾ ਇਹ ਦੇਖ ਕੇ ਨਿਰਾਸ਼ ਹੋ ਜਾਂਦੀ ਹੈ। ਉਹ ਦੁਬਾਰਾ ਥਾਣੇ ਜਾ ਕੇ ਸ਼ਿਕਾਇਤ ਕਰਦੀ ਹੈ, ਪਰ ਇਸ ਵਾਰ ਅਧਿਕਾਰੀ ਉਸ ਨੂੰ ਹੀ ਧਮਕਾ ਦਿੰਦੇ ਹਨ ਕਿ ਉਹ ਝੂਠੀ ਸ਼ਿਕਾਇਤ ਕਰ ਰਹੀ ਹੈ। ਅਧਿਕਾਰੀ ਉਸ ਨੂੰ ਸਮਝਾਉਣ ਲੱਗਦੇ ਹਨ ਕਿ ਉਹ ਮੁੰਡੇ ਬਹੁਤ ਸਿੱਧੇ ਸਾਦੇ ਹਨ। ਰਾਧਿਕਾ ਉਦਾਸ ਹੋ ਕੇ ਥਾਣੇ ਤੋਂ ਬਾਹਰ ਨਿਕਲਣ ਲੱਗਦੀ ਹੈ ਕਿ ਇੱਕ ਹਵਲਦਾਰ ਉਸ ਨੂੰ ਰੋਕਦਾ ਅਤੇ ਕਹਿੰਦਾ ਹੈ, ਬੇਟੀ, ਜੇਕਰ ਤੁਹਾਨੂੰ ਸੱਚਮੁੱਚ ਪਰੇਸ਼ਾਨੀ ਹੋ ਰਹੀ ਹੈ ਤਾਂ ਤੁਸੀਂ ਡੀਐਸਪੀ ਸਾਹਿਬ ਕੋਲ ਜਾਓ। ਜੇਕਰ ਉਹ ਇੱਕ ਵਾਰ ਇਹਨਾਂ ਮੁੰਡਿਆਂ ਦੇ ਖਿਲਾਫ ਬੋਲ ਦੇਣਗੇ ਤਾਂ ਪੁਲਿਸ ਤੁਰੰਤ ਕਾਰਵਾਈ ਕਰੇਗੀ। ਰਾਧਿਕਾ ਹਵਲਦਾਰ ਦੀ ਸਲਾਹ ਮੰਨ ਕੇ ਆਪਣੀ ਰਿਪੋਰਟ ਦੀ ਫਾਈਲ ਲੈਂਦੀ ਹੈ ਅਤੇ ਸਿੱਧਾ ਡੀਐਸਪੀ ਦੀ ਦਫ਼ਤਰ ਚਲੀ ਜਾਂਦੀ ਹੈ। ਉੱਥੇ ਉਸ ਨੂੰ ਕਾਫੀ ਦੇਰ ਇੰਤਜ਼ਾਰ ਕਰਨਾ ਪੈਂਦਾ ਹੈ। ਜਦੋਂ ਉਸ ਦਾ ਨੰਬਰ ਆਉਂਦਾ ਅਤੇ ਉਹ ਡੀਐਸਪੀ ਸਾਹਿਬ ਦੇ ਕਮਰੇ ਵਿੱਚ ਜਾਂਦੀ ਹੈ ਤਾਂ ਜਿਵੇਂ ਹੀ ਉਹ ਡੀਐਸਪੀ ਸਾਹਿਬ ਦਾ ਚਿਹਰਾ ਦੇਖਦੀ ਹੈ, ਉਸ ਦੇ ਪੈਰਾਂ ਹੇਠੋਂ ਜ਼ਮੀਨ ਨਿਕਲ ਜਾਂਦੀ ਹੈ। ਉਹ ਪੂਰੀ ਤਰ੍ਹਾਂ ਹੈਰਾਨ ਹੋ ਜਾਂਦੀ ਹੈ। ਉਧਰ ਡੀਐਸਪੀ ਸਾਹਿਬ ਵੀ ਰਾਧਿਕਾ ਨੂੰ ਦੇਖ ਕੇ ਹੈਰਾਨ ਹੋ ਜਾਂਦੇ ਹਨ। ਦਰਅਸਲ ਸਾਹਮਣੇ ਜੋ ਡੀਐਸਪੀ ਸਾਹਿਬ ਬੈਠੇ ਸਨ, ਉਹ ਹੋਰ ਕੋਈ ਨਹੀਂ ਸੀ ਬਲਕਿ ਰਾਧਿਕਾ ਦੇ ਤਲਾਕਸ਼ੁਦਾ ਪਤੀ ਸੁਖਵੀਰ ਸਨ, ਜਿਸ ਨੇ ਆਪਣੀ ਕਾਮਯਾਬੀ ਲਈ ਉਸ ਨੂੰ ਛੱਡ ਦਿੱਤਾ ਸੀ। ਜਿਵੇਂ ਹੀ ਸੁਖਵੀਰ ਰਾਧਿਕਾ ਨੂੰ ਦੇਖਦਾ ਹੈ ਤਾਂ ਉਸ ਦੇ ਸਾਹਮਣੇ ਵੀ ਪੁਰਾਣੀਆਂ ਗੱਲਾਂ ਵੀਡੀਓ ਰੀਲ ਵਾਂਗ ਘੁੰਮਣ ਲੱਗਦੀਆਂ ਹਨ। ਇੱਧਰ ਜੋ ਉਹ ਕੁੜੀ ਹੁੰਦੀ ਹੈ ਰਾਧਿਕਾ, ਉਸ ਦੇ ਸਾਹਮਣੇ ਵੀ ਉਹ ਗੱਲਾਂ ਵੀਡੀਓ ਰੀਲ ਵਾਂਗ ਘੁੰਮਣ ਲੱਗਦੀਆਂ ਹਨ। ਜਦੋਂ ਉਹ ਸੁਖਵੀਰ ਨਾਲ ਰਹਿੰਦੀ ਸੀ ਅਤੇ ਉਸਦੇ ਮਾਤਾ-ਪਿਤਾ ਦੀ ਚੰਗੀ ਤਰ੍ਹਾਂ ਸੇਵਾ ਕਰਦੀ ਸੀ, ਉਹ ਉੱਥੇ ਹੀ ਰੁਕ ਜਾਂਦੀ ਹੈ। ਪਰ ਤਾਂ ਵੀ ਸੁਖਵੀਰ ਆਪਣੇ ਕਰਤੱਵ ਦਾ ਪਾਲਣ ਕਰਦਿਆਂ ਰਾਧਿਕਾ ਨੂੰ ਪੁੱਛ ਲੈਂਦਾ ਹੈ, ਹਾਂਜੀ ਕਹੋ, ਕੀ ਸਮੱਸਿਆ ਹੈ? ਇਸ ਤੋਂ ਬਾਅਦ ਜਦੋਂ ਰਾਧਿਕਾ ਦੇਖਦੀ ਹੈ ਕਿ ਉਹ ਸਮੱਸਿਆ ਬਾਰੇ ਪੁੱਛ ਰਿਹਾ ਹੈ ਤਾਂ ਉਹ ਵੀ ਅੰਦਰ ਚਲੀ ਆਉਂਦੀ ਹੈ। ਅੰਦਰ ਜਾਣ ਤੋਂ ਬਾਅਦ ਉਹ ਆਪਣੀ ਸਮੱਸਿਆ ਦੱਸਦੀ ਹੈ। ਅਰਜ਼ੀ ਨੂੰ ਪੜ੍ਹਨ ਤੋਂ ਬਾਅਦ ਸੁਖਵੀਰ ਨੂੰ ਅਹਿਸਾਸ ਹੁੰਦਾ ਹੈ ਕਿ ਉਸ ਦੀ ਪਤਨੀ ਨਾ ਜਾਣੇ ਕੀ ਕੀ ਪਰੇਸ਼ਾਨੀ ਚੱਲ ਰਹੀ ਹੈ ਅਤੇ ਇਹ ਸਭ ਕੁਝ ਉਸ ਦੀ ਵਜ੍ਹਾ ਨਾਲ ਹੋ ਰਿਹਾ ਹੈ, ਕਿਉਂਕਿ ਉਸ ਵਿੱਚ ਸਾਫ਼-ਸਾਫ਼ ਲਿਖਿਆ ਹੋਇਆ ਸੀ ਕਿ ਪੜੋਸੀਆਂ ਦੀ ਵਜ੍ਹਾ ਨਾਲ ਉਹ ਕਾਫੀ ਜ਼ਿਆਦਾ ਪਰੇਸ਼ਾਨ ਹੈ। ਇਹ ਸਾਰੀਆਂ ਚੀਜ਼ਾਂ ਦਾ ਕਾਰਨ ਡੀਐਸਪੀ ਸਾਹਿਬ ਆਪਣੇ ਆਪ ਨੂੰ ਮੰਨਣ ਲੱਗਦੇ ਹਨ। ਉਹ ਸੋਚਦੇ ਹਨ ਕਿ ਜੇਕਰ ਮੈਂ ਸਮੇਂ ਰਹਿੰਦੇ ਉਸ ਦੀਆਂ ਗੱਲਾਂ ਥੋੜ੍ਹੀਆਂ ਬਹੁਤੀਆਂ ਮੰਨ ਲੈਂਦਾ ਤਾਂ ਅੱਜ ਇਹ ਦਿਨ ਨਹੀਂ ਦੇਖਣੇ ਪੈਂਦਾ। ਉਸ ਨੂੰ ਪਰੇਸ਼ਾਨ ਹੋਣ ਦੀ ਕੋਈ ਲੋੜ ਨਹੀਂ ਹੁੰਦੀ। ਉਹ ਮੇਰੇ ਨਾਲ ਮੇਰੇ ਘਰ ਵਿੱਚ ਹੁੰਦੀ ਅਤੇ ਉਸ ਨੂੰ ਕਿਸੇ ਵੀ ਕਿਸਮ ਦੀ ਕੋਈ ਦਿੱਕਤ ਨਹੀਂ ਹੁੰਦੀ। ਇਸ ਤੋਂ ਬਾਅਦ ਡੀਐਸਪੀ ਸਾਹਿਬ ਉਸ ਫਾਈਲ ਨੂੰ ਆਪਣੇ ਕੋਲ ਰੱਖਦੇ ਹਨ ਅਤੇ ਕਹਿੰਦੇ ਹਨ, ਦੇਖੋ, ਤੁਸੀਂ ਚਿੰਤਾ ਨਾ ਕਰੋ, ਤੁਹਾਡਾ ਇਸ ਕੰਮ ਤੇ ਕਾਰਵਾਈ ਹੋ ਜਾਵੇਗੀ। ਪਰ ਤਾਂ ਵੀ ਰਾਧਿਕਾ ਕਹਿੰਦੀ ਹੈ, ਜੇਕਰ ਕਾਰਵਾਈ ਹੋ ਜਾਵੇ ਤਾਂ ਹੀ ਚੰਗਾ ਹੈ, ਨਹੀਂ ਮੈਨੂੰ ਹੋਰ ਵੀ ਅੱਗੇ ਜਾਣਾ ਪੈ ਸਕਦਾ ਹੈ। ਜੇਕਰ ਤੁਸੀਂ ਇਸ ਤੇ ਕਾਰਵਾਈ ਨਹੀਂ ਕੀਤੀ ਤਾਂ ਮੈਂ ਤੁਹਾਡੇ ਤੋਂ ਵੀ ਉੱਪਰ ਦੇ ਅਧਿਕਾਰੀ ਦਾ ਦਰਵਾਜ਼ਾ ਖਟਕਾਵਾਂਗੀ। ਕਿਤੇ ਐਦਾਂ ਨਾ ਹੋਵੇ ਕਿ ਤੁਸੀਂ ਸਾਡੇ ਕਿਸੇ ਪੁਰਾਣੀ ਗੱਲ ਨੂੰ ਲੈ ਕੇ ਇਸ ਤੇ ਕਾਰਵਾਈ ਕਰਨਾ ਹੀ ਭੁੱਲ ਜਾਓ। ਇਹ ਗੱਲ ਸੁਣ ਕੇ ਸੁਖਵੀਰ ਨੂੰ ਸਮਝ ਆ ਜਾਂਦਾ ਹੈ ਕਿ ਉਹ ਅਜੇ ਵੀ ਉਸ ਤੋਂ ਨਾਰਾਜ਼ ਹੈ ਅਤੇ ਇਸੇ ਵਜ੍ਹਾ ਨਾਲ ਐਦਾਂ ਦਾ ਤਾਨਾ ਮਾਰ ਰਹੀ ਹੈ। ਇਸ ਤੋਂ ਬਾਅਦ ਸੁਖਵੀਰ ਉਸ ਨੂੰ ਕਹਿੰਦਾ ਹੈ, ਤੁਸੀਂ ਚਿੰਤਾ ਨਾ ਕਰੋ, ਤੁਹਾਡਾ ਕੰਮ ਜ਼ਰੂਰ ਹੋਵੇਗਾ ਅਤੇ ਮੈਂ ਖੁਦ ਜਾ ਕੇ ਇਸ ਚੀਜ਼ ਨੂੰ ਦੇਖਾਂਗਾ। ਇਸ ਤੋਂ ਬਾਅਦ ਰਾਧਿਕਾ ਉਸ ਨੂੰ ਧੰਨਵਾਦ ਕਹਿ ਕੇ ਉੱਥੋਂ ਵਾਪਸ ਆ ਜਾਂਦੀ ਹੈ, ਪਰ ਆਉਂਦੇ ਵਕਤ ਉਸ ਦੇ ਦਿਮਾਗ ਵਿੱਚ ਕਈ ਸਾਰੇ ਸਵਾਲ ਚੱਲ ਰਹੇ ਸਨ। ਉਹ ਸੋਚ ਰਹੀ ਸੀ ਕਿ ਇਸ ਨੇ ਤਾਂ ਮੈਨੂੰ ਤਲਾਕ ਦੇ ਦਿੱਤਾ ਸੀ, ਫਿਰ ਇਹ ਮੇਰੇ ਲਈ ਇਹ ਸਭ ਕਿਉਂ ਕਰੇਗਾ? ਇਸ ਤਰ੍ਹਾਂ ਸੋਚਦੀ ਉਹ ਆਪਣੇ ਘਰ ਚਲੀ ਜਾਂਦੀ ਹੈ। ਪਰ ਜਿਵੇਂ ਹੀ ਰਾਧਿਕਾ ਨੇ ਸੁਖਬੀਰ ਨੂੰ ਅਰਜ਼ੀ ਦਿੱਤੀ ਸੀ, ਉਸ ਤੋਂ ਬਾਅਦ ਸੁਖਬੀਰ ਤੁਰੰਤ ਉੱਥੇ ਥਾਣੇ ਦੇ ਉਸ ਅਧਿਕਾਰੀ ਨੂੰ ਬੁਲਾਉਂਦਾ ਹੈ ਜਿਸ ਕੋਲ ਪਹਿਲਾਂ ਰਿਪੋਰਟ ਕੀਤੀ ਗਈ ਸੀ ਅਤੇ ਉਸ ਤੋਂ ਪੁੱਛਦਾ ਹੈ, ਇਸ ਰਿਪੋਰਟ ਬਾਰੇ ਤੁਹਾਡਾ ਕੀ ਕਹਿਣਾ ਹੈ? ਇਸ ਤੋਂ ਬਾਅਦ ਅਧਿਕਾਰੀ ਦੱਸਦਾ ਹੈ, ਅਸੀਂ ਪੜੋਸ ਦੇ ਉਹਨਾਂ ਮੁੰਡਿਆਂ ਦੀ ਚੰਗੀ ਤਰ੍ਹਾਂ ਜਾਂਚ ਪੜਤਾਲ ਕਰ ਲਈ ਹੈ, ਪਰ ਕਿਸੇ ਨੇ ਨਹੀਂ ਉਹਨਾਂ ਨੂੰ ਮਾੜਾ ਕਿਹਾ। ਇਸ ਤੋਂ ਬਾਅਦ ਸੁਖਬੀਰ ਕਹਿੰਦਾ ਹੈ, ਤੁਹਾਡੇ ਸਾਹਮਣੇ ਕੋਈ ਬਦਮਾਸ਼ੀ ਕਰੇਗਾ ਜਾਂ ਕੋਈ ਐਸੀ ਹਰਕਤ ਕਰੇਗਾ ਜਿਸ ਨਾਲ ਉਸ ਦੀ ਪੋਲ ਖੁੱਲ੍ਹ ਜਾਵੇ, ਇਹ ਤਾਂ ਤੁਹਾਨੂੰ ਦੇਖਣਾ ਪਵੇਗਾ। ਵਾਰ-ਵਾਰ ਜਾ ਕੇ ਇਹ ਕੋਸ਼ਿਸ਼ ਕਰੋ, ਜੇਕਰ ਤੁਹਾਨੂੰ ਏਦਾਂ ਦਾ ਕੁਝ ਦਿਖੇ ਤਾਂ ਤੁਰੰਤ ਉਹਨਾਂ ਤੇ ਕਾਰਵਾਈ ਕਰੋ। ਸੁਖਬੀਰ ਦੇ ਕਹੇ ਅਨੁਸਾਰ ਪੁਲਿਸ ਵਾਲੇ ਵਾਰ-ਵਾਰ ਉੱਥੇ ਗੇੜੀਆਂ ਲਗਾਉਂਦੇ। ਫਿਰ ਇੱਕ ਦਿਨ ਅਚਾਨਕ ਉਹਨਾਂ ਨੂੰ ਪੜੋਸ ਦੇ ਘਰ ਤੋਂ ਬਾਹਰ ਜ਼ੋਰ-ਜ਼ੋਰ ਨਾਲ ਚੀਕਣ ਚਿੱਲਾਉਣ ਦੀਆਂ ਆਵਾਜ਼ਾਂ ਆਉਂਦੀਆਂ ਹਨ। ਜਦੋਂ ਪੁਲਿਸ ਉੱਥੇ ਪਹੁੰਚਦੀ ਹੈ ਤਾਂ ਮੁੰਡਿਆਂ ਨੂੰ ਆਪਸ ਵਿੱਚ ਲੜਦੇ ਹੋਏ ਦੇਖਦੀ ਹੈ। ਇਸ ਤੋਂ ਬਾਅਦ ਪੁਲਿਸ ਵਾਲੇ ਉਹਨਾਂ ਦਾ ਦਰਵਾਜ਼ਾ ਖਟਕਾ ਕੇ ਉਹਨਾਂ ਨੂੰ ਬਾਹਰ ਕੱਢਦੇ ਹਨ ਅਤੇ ਫੜ ਕੇ ਥਾਣੇ ਲੈ ਜਾਂਦੇ ਹਨ। ਪੁਲਿਸ ਵਾਲਿਆਂ ਨੇ ਆਪਣਾ ਕੰਮ ਕਰ ਦਿੱਤਾ ਸੀ ਅਤੇ ਇਸ ਤੋਂ ਬਾਅਦ ਵੀ ਸੁਖਬੀਰ ਦੇ ਕਹੇ ਅਨੁਸਾਰ ਵਾਰ-ਵਾਰ ਪੁਲਿਸ ਦੀ ਗੱਡੀ ਉੱਥੇ ਆ ਕੇ ਗੇੜੀਆਂ ਲਗਾਉਂਦੀ ਸੀ। ਜਿਹੜਾ ਕੁਝ ਬਦਮਾਸ਼ ਮੁੰਡਿਆਂ ਦਾ ਅੱਡਾ ਬਣ ਰਿਹਾ ਸੀ, ਜਿੱਥੇ ਬੈਠ ਕੇ ਉਹ ਸ਼ਰਾਬ ਪੀਂਦੇ ਸਨ ਅਤੇ ਇੱਕ ਦੂਜੇ ਨਾਲ ਲੜਦੇ ਸਨ, ਉਸ ਅੱਡੇ ਨੂੰ ਵੀ ਬੰਦ ਕਰ ਦਿੱਤਾ ਗਿਆ। ਹੁਣ ਉੱਥੇ ਕੋਈ ਵੀ ਨਹੀਂ ਆਉਂਦਾ ਸੀ। ਇਸ ਤੋਂ ਬਾਅਦ ਕਲੋਨੀ ਵਾਲੇ ਰਾਧਿਕਾ ਕੋਲ ਆਉਂਦੇ ਹਨ ਅਤੇ ਕਹਿੰਦੇ ਹਨ, ਰਾਧਿਕਾ ਤੇਰੀ ਸ਼ਿਕਾਇਤ ਨੇ ਤਾਂ ਕਮਾਲ ਕਰ ਦਿੱਤਾ, ਹੁਣ ਤਾਂ ਏਦਾਂ ਦਾ ਕੁਝ ਦੇਖਣ ਨੂੰ ਵੀ ਨਹੀਂ ਮਿਲਦਾ। ਇਹ ਗੱਲ ਸੁਣ ਕੇ ਰਾਧਿਕਾ ਮੁਸਕਰਾਉਣ ਲੱਗਦੀ ਹੈ ਅਤੇ ਸੁਖਬੀਰ ਬਾਰੇ ਸੋਚਣ ਲੱਗਦੀ ਹੈ। ਪੜੋਸੀ ਤਾਂ ਉੱਥੋਂ ਚਲੇ ਗਏ ਸਨ, ਪਰ ਰਾਧਿਕਾ ਦੇ ਦਿਮਾਗ ਵਿੱਚ ਸੁਖਬੀਰ ਦਾ ਚਿਹਰਾ ਵਾਰ-ਵਾਰ ਘੁੰਮ ਰਿਹਾ ਸੀ ਅਤੇ ਉਹ ਉਹਨਾਂ ਪਲਾਂ ਨੂੰ ਯਾਦ ਕਰ ਰਹੀ ਸੀ। ਫਿਰ ਅਚਾਨਕ ਉਸ ਨੂੰ ਖਿਆਲ ਆਉਂਦਾ ਹੈ, ਕਾਫੀ ਦਿਨਾਂ ਬਾਅਦ ਹੁਣ ਮੈਂ ਸਹੀ ਰਹਿਣ ਲੱਗੀ ਹਾਂ ਅਤੇ ਮੈਨੂੰ ਕੋਈ ਵੀ ਪਰੇਸ਼ਾਨੀ ਨਹੀਂ ਹੈ। ਮੈਂ ਆਪਣੀ ਜ਼ਿੰਦਗੀ ਨੂੰ ਖੁਦ ਜੀ ਰਹੀ ਹਾਂ। ਆਪਣੀ ਜ਼ਿੰਦਗੀ ਜਿਉਣ ਦਾ ਇੱਕ ਅਲੱਗ ਹੀ ਮਜ਼ਾ ਹੁੰਦਾ ਹੈ ਅਤੇ ਹੁਣ ਮੈਂ ਆਪਣੀ ਜ਼ਿੰਦਗੀ ਇਸੇ ਤਰ੍ਹਾਂ ਜੀਵਾਂਗੀ, ਦੁਬਾਰਾ ਸੁਖਬੀਰ ਕੋਲ ਨਹੀਂ ਜਾਵਾਂਗੀ। ਇਸ ਤਰ੍ਹਾਂ ਸੋਚ ਕੇ ਉਹ ਦਿਲ ਵਿੱਚ ਫੈਸਲਾ ਕਰ ਲੈਂਦੀ ਹੈ। ਪਰ ਜਿਵੇਂ ਹੀ ਸੁਖਬੀਰ ਨੂੰ ਇਹ ਪਤਾ ਚੱਲਦਾ ਹੈ ਕਿ ਹੁਣ ਉਹ ਸਮੱਸਿਆ ਪੂਰੀ ਤਰ੍ਹਾਂ ਹੱਲ ਹੋ ਗਈ ਹੈ ਅਤੇ ਉਹ ਮੁੰਡੇ ਫੜੇ ਜਾ ਚੁੱਕੇ ਹਨ, ਤਾਂ ਉਹ ਰਾਧਿਕਾ ਨਾਲ ਗੱਲ ਕਰਨਾ ਚਾਹੁੰਦਾ ਸੀ। ਇਸੇ ਕਾਰਨ ਉਹ ਫਾਈਲ ਵਿੱਚ ਦਿੱਤੇ ਨੰਬਰ ਤੇ ਕਾਲ ਕਰਦਾ ਹੈ। ਫੋਨ ਕਰਕੇ ਉਹ ਕਹਿੰਦਾ ਹੈ, ਦੇਖੋ ਮੈਡਮ, ਅਸੀਂ ਤੁਹਾਡੀ ਸਮੱਸਿਆ ਪੂਰੀ ਤਰ੍ਹਾਂ ਹੱਲ ਕਰ ਦਿੱਤੀ ਹੈ। ਜੇਕਰ ਫਿਰ ਵੀ ਤੁਹਾਨੂੰ ਕੋਈ ਪਰੇਸ਼ਾਨੀ ਹੋਵੇ ਤਾਂ ਤੁਸੀਂ ਬੇਝਿਜਕ ਹੋ ਕੇ ਕਦੇ ਵੀ ਮੈਨੂੰ ਫੋਨ ਕਰ ਸਕਦੇ ਹੋ। ਜਦੋਂ ਰਾਧਿਕਾ ਇਹ ਸੁਣਦੀ ਹੈ ਤਾਂ ਉਹ ਵੀ ਉਸ ਨਾਲ ਗੱਲ ਕਰਨਾ ਚਾਹੁੰਦੀ ਹੈ, ਪਰ ਕਿਤੇ ਨਾ ਕਿਤੇ ਉਸ ਦਾ ਮਨ ਉਸ ਨੂੰ ਰੋਕ ਰਿਹਾ ਹੁੰਦਾ ਹੈ। ਅੰਦਰੋਂ ਕੋਈ ਆਵਾਜ਼ ਉਸ ਨੂੰ ਕਹਿ ਰਹੀ ਹੁੰਦੀ ਹੈ ਕਿ ਉਸ ਨਾਲ ਬਿਲਕੁਲ ਵੀ ਗੱਲ ਨਾ ਕਰੋ। ਇਸ ਤੋਂ ਬਾਅਦ ਰਾਧਿਕਾ ਕਹਿੰਦੀ ਹੈ, ਤੁਹਾਡਾ ਬਹੁਤ ਬਹੁਤ ਧੰਨਵਾਦ, ਮੈਂ ਤਾਂ ਸੋਚ ਰਹੀ ਸੀ ਕਿ ਕਿਤੇ ਪੁਰਾਣੀਆਂ ਗੱਲਾਂ ਨੂੰ ਸੋਚ ਕੇ ਤੁਸੀਂ ਇਸ ਤੇ ਕਾਰਵਾਈ ਨਾ ਕਰੋ, ਪਰ ਚੰਗਾ ਹੋਇਆ ਤੁਸੀਂ ਇਸ ਨੂੰ ਸੀਰੀਅਸ ਲਿਆ, ਮੈਂ ਇਸ ਤੋਂ ਬਹੁਤ ਪਰੇਸ਼ਾਨ ਸੀ। ਇਸ ਤਰ੍ਹਾਂ ਕਹਿ ਕੇ ਉਹ ਫੋਨ ਕੱਟਣਾ ਚਾਹੁੰਦੀ ਸੀ, ਪਰ ਉਹ ਐਦਾਂ ਨਹੀਂ ਕਰ ਪਾਈ। ਇੱਧਰ ਸੁਖਵੀਰ ਵੀ ਅੱਗੇ ਕੁਝ ਕਹਿਣਾ ਚਾਹੁੰਦਾ ਸੀ, ਪਰ ਉਹ ਵੀ ਕੁਝ ਨਹੀਂ ਕਹਿ ਪਾਇਆ। ਥੋੜ੍ਹੀ ਦੇਰ ਤੱਕ ਦੋਵੇਂ ਇੱਕ ਦੂਜੇ ਦਾ ਫੋਨ ਕੱਟਣ ਦਾ ਇੰਤਜ਼ਾਰ ਕਰਦੇ ਰਹੇ, ਪਰ ਜਦੋਂ ਕੋਈ ਵੀ ਫੋਨ ਨਹੀਂ ਕੱਟਦਾ ਤਾਂ ਆਖਿਰਕਾਰ ਰਾਧਿਕਾ ਅਚਾਨਕ ਫੋਨ ਕੱਟ ਦਿੰਦੀ ਹੈ। ਉਧਰ ਡੀਐਸਪੀ ਸਾਹਿਬ ਸਮਝ ਜਾਂਦੇ ਹਨ ਕਿ ਅਜੇ ਵੀ ਰਾਧਿਕਾ ਦੇ ਦਿਲ ਵਿੱਚ ਉਹਨਾਂ ਲਈ ਕੁਝ ਨਾ ਕੁਝ ਹੈ। ਉਸ ਰਾਤ ਸੁਖਵੀਰ ਪੂਰੀ ਰਾਤ ਇਸ ਸੋਚ ਵਿੱਚ ਪਿਆ ਰਿਹਾ ਕਿ ਹੁਣ ਕੀ ਕੀਤਾ ਜਾਵੇ ਅਤੇ ਅੱਗੇ ਦਾ ਰਸਤਾ ਕੀ ਹੋਵੇਗਾ। ਅਗਲੇ ਦਿਨ ਸਵੇਰੇ ਸਵੇਰੇ ਉਹ ਆਪਣੇ ਮਾਤਾ-ਪਿਤਾ ਨੂੰ ਫੋਨ ਕਰਦਾ ਹੈ, ਜੋ ਅਜੇ ਪਿੰਡ ਵਿੱਚ ਹੀ ਰਹਿੰਦੇ ਸਨ, ਅਤੇ ਉਹਨਾਂ ਨੂੰ ਸਾਰੀ ਗੱਲ ਦੱਸ ਦਿੰਦਾ ਹੈ। ਜਦੋਂ ਮਾਤਾ-ਪਿਤਾ ਨੂੰ ਇਹ ਪਤਾ ਚੱਲਦਾ ਹੈ ਕਿ ਜਿੱਥੇ ਉਹਨਾਂ ਦੇ ਪੁੱਤਰ ਦੀ ਪੋਸਟਿੰਗ ਹੈ ਉੱਥੇ ਹੀ ਰਾਧਿਕਾ ਰਹਿੰਦੀ ਹੈ ਅਤੇ ਉਸ ਦਾ ਆਪਣਾ ਮਕਾਨ ਵੀ ਹੈ, ਤਾਂ ਉਹ ਉਸ ਨੂੰ ਸਮਝਾਉਂਦੇ ਹਨ, ਪੁੱਤ, ਜੋ ਗਲਤੀਆਂ ਤੂੰ ਕੀਤੀਆਂ ਹਨ ਉਹਨਾਂ ਨੂੰ ਸੁਧਾਰਨ ਦਾ ਇਹ ਸਹੀ ਸਮਾਂ ਹੈ। ਜੇਕਰ ਹੁਣ ਤੂੰ ਇਹਨਾਂ ਨੂੰ ਸਹੀ ਸੁਧਾਰਿਆ ਫਿਰ ਤਾਂ ਫਿਰ ਕਦੇ ਨਾ ਕਹਿਣਾ ਕਿ ਤੈਨੂੰ ਮੌਕਾ ਨਹੀਂ ਮਿਲਿਆ। ਇਹ ਤੇਰੇ ਲਈ ਇੱਕ ਮੌਕਾ ਹੈ ਅਤੇ ਤੂੰ ਚਾਹੇ ਤਾਂ ਇਸ ਨੂੰ ਠੀਕ ਕਰ ਸਕਦਾ ਹੈ। ਸੁਖਵੀਰ ਆਪਣੇ ਮਾਤਾ-ਪਿਤਾ ਦੀ ਗੱਲ ਸਮਝ ਜਾਂਦਾ ਹੈ ਅਤੇ ਤੁਰੰਤ ਫਾਈਲ ਵਿੱਚ ਲਿਖੇ ਪਤੇ ਤੇ ਆਪਣੀ ਗੱਡੀ ਲੈ ਕੇ ਨਿਕਲ ਜਾਂਦਾ ਹੈ। ਜਦੋਂ ਡੀਐਸਪੀ ਸਾਹਿਬ ਉੱਥੇ ਪਹੁੰਚਦੇ ਹਨ ਤਾਂ ਰਾਧਿਕਾ ਦਰਵਾਜ਼ਾ ਖੋਲ੍ਹਦੀ ਹੈ। ਸਾਹਮਣੇ ਸੁਖਵੀਰ ਨੂੰ ਦੇਖ ਕੇ ਉਹ ਹੈਰਾਨ ਰਹਿ ਜਾਂਦੀ ਹੈ, ਕੁਝ ਬੋਲ ਨਹੀਂ ਪਾਉਂਦੀ। ਪਰ ਤਾਂ ਵੀ ਸੁਖਵੀਰ ਕਹਿੰਦਾ ਹੈ ਕਿ ਮੈਨੂੰ ਅੰਦਰ ਨਹੀਂ ਬੁਲਾਉਂਗੇ ਜਾਂ ਇੱਥੇ ਹੀ ਗੱਲ ਕਰਨੀ ਹੋਵੇਗੀ। ਰਾਧਿਕਾ ਚੁੱਪਚਾਪ ਸੁਖਵੀਰ ਨੂੰ ਅੰਦਰ ਬੁਲਾ ਲੈਂਦੀ ਹੈ ਅਤੇ ਬੈਠਣ ਲਈ ਕਹਿੰਦੀ ਹੈ। ਫਿਰ ਉਹ ਚਾਹ ਬਣਾਉਣ ਲਈ ਚਲੀ ਜਾਂਦੀ ਹੈ। ਇਸ ਵਾਰ ਸੁਖਵੀਰ ਚੁੱਪਚਾਪ ਬੈਠਾ ਰਹਿੰਦਾ ਹੈ। ਜਦੋਂ ਰਾਧਿਕਾ ਚਾਹ ਲੈ ਕੇ ਆਉਂਦੀ ਹੈ ਤਾਂ ਸੁਖਵੀਰ ਗੱਲਬਾਤ ਸ਼ੁਰੂ ਕਰਦਾ ਹੈ। ਉਸ ਵੇਲੇ ਉਹਨਾਂ ਦਾ ਬੇਟਾ ਵੀ ਕੋਲ ਹੁੰਦਾ ਹੈ। ਸੁਖਵੀਰ ਜਿਵੇਂ ਹੀ ਉਸ ਨੂੰ ਦੇਖਦਾ ਹੈ, ਉਸ ਦੀਆਂ ਅੱਖਾਂ ਵਿੱਚ ਚਮਕ ਆ ਜਾਂਦੀ ਹੈ। ਉਹ ਆਪਣੇ ਬੇਟੇ ਨੂੰ ਨੇੜੇ ਬੁਲਾਉਂਦਾ ਹੈ ਅਤੇ ਉਸ ਲਈ ਲਿਆਂਦੀ ਚਾਕਲੇਟ ਦਿੰਦਾ ਹੈ। ਫਿਰ ਉਸ ਨੂੰ ਖੇਡਣ ਲਈ ਭੇਜ ਦਿੰਦਾ ਹੈ ਅਤੇ ਰਾਧਿਕਾ ਨੂੰ ਕਹਿੰਦਾ ਹੈ, ਦੇਖੋ ਰਾਧਿਕਾ, ਮੈਨੂੰ ਪਤਾ ਹੈ ਕਿ ਮੈਂ ਬਹੁਤ ਵੱਡੀ ਗਲਤੀ ਕੀਤੀ ਹੈ, ਪਰ ਇਹ ਮੌਕਾ ਸਾਡੀ ਗਲਤੀ ਸੁਧਾਰਨ ਦਾ ਹੈ। ਮੇਰਾ ਬੇਟਾ ਹੁਣ ਤੱਕ ਸਿਰਫ ਤੁਹਾਡੇ ਕੋਲ ਰਿਹਾ ਹੈ, ਪਰ ਕੀ ਇਸ ਨੂੰ ਆਪਣੇ ਪਿਤਾ ਦਾ ਪਿਆਰ ਨਹੀਂ ਮਿਲਣਾ ਚਾਹੀਦਾ? ਮੈਂ ਜੋ ਵੀ ਗਲਤੀਆਂ ਕੀਤੀਆਂ ਹਨ ਉਹਨਾਂ ਨੂੰ ਸੁਧਾਰਨਾ ਚਾਹੁੰਦਾ ਹਾਂ। ਰਾਧਿਕਾ ਗੁੱਸੇ ਨਾਲ ਭਰੀ ਹੋਈ ਹੁੰਦੀ ਹੈ, ਜਵਾਬ ਦਿੰਦੀ ਹੈ, ਇਹਨਾਂ ਗੱਲਾਂ ਦਾ ਹੁਣ ਕੋਈ ਮਤਲਬ ਨਹੀਂ, ਮੈਂ ਪੂਰੀ ਤਰ੍ਹਾਂ ਖੁਸ਼ ਹਾਂ ਅਤੇ ਹੁਣ ਤੁਹਾਡੀ ਕੋਈ ਲੋੜ ਨਹੀਂ। ਡੀਐਸਪੀ ਸਾਹਿਬ ਕਹਿੰਦੇ ਹਨ, ਮੈਂ ਜਾਣਦਾ ਹਾਂ ਕਿ ਤੁਸੀਂ ਵੀ ਦੂਜਾ ਵਿਆਹ ਨਹੀਂ ਕੀਤਾ ਅਤੇ ਮੈਂ ਵੀ ਹੁਣ ਤੱਕ ਨਹੀਂ ਕੀਤਾ। ਅਸੀਂ ਦੋਵੇਂ ਫਿਰ ਇਕੱਠੇ ਕਿਉਂ ਨਹੀਂ ਰਹਿ ਸਕਦੇ? ਜੋ ਗਲਤੀ ਪਹਿਲਾਂ ਹੋਈ ਉਸ ਨੂੰ ਠੀਕ ਕਰ ਸਕਦੇ ਹਾਂ। ਹੁਣ ਮੈਂ ਤੁਹਾਨੂੰ ਕਦੇ ਸ਼ਿਕਾਇਤ ਦਾ ਮੌਕਾ ਨਹੀਂ ਦੇਵਾਂਗਾ। ਰਾਧਿਕਾ ਥੋੜ੍ਹੀ ਸੋਚਦੀ ਹੈ, ਅਤੇ ਫਿਰ ਹਾਂ ਕਰ ਦਿੰਦੀ ਹੈ। ਸੁਖਵੀਰ ਇਹ ਖਬਰ ਆਪਣੇ ਮਾਤਾ-ਪਿਤਾ ਨੂੰ ਦਿੰਦਾ ਹੈ ਤਾਂ ਉਹ ਬਹੁਤ ਖੁਸ਼ ਹੋ ਜਾਂਦੇ ਹਨ। ਦੋਵਾਂ ਦਾ ਵਿਆਹ ਹੋ ਜਾਂਦਾ ਹੈ। ਵਿਆਹ ਤੋਂ ਬਾਅਦ ਰਾਧਿਕਾ ਨੌਕਰੀ ਛੱਡ ਦਿੰਦੀ ਹੈ ਅਤੇ ਆਪਣੇ ਬੱਚੇ ਨਾਲ ਸੁਖਵੀਰ ਨਾਲ ਰਹਿਣ ਲੱਗਦੀ ਹੈ। ਹੁਣ ਸੁਖਵੀਰ ਆਪਣੀ ਪਤਨੀ ਅਤੇ ਬੱਚੇ ਦਾ ਪੂਰਾ ਧਿਆਨ ਰੱਖਦਾ ਹੈ। ਰਾਧਿਕਾ ਵੀ ਆਪਣੇ ਸਹੁਰੇ ਸੱਸ ਦੀ ਸੇਵਾ ਕਰਦੀ ਹੈ। ਪੂਰਾ ਪਰਿਵਾਰ ਖੁਸ਼ਹਾਲ ਜੀਵਨ ਬਿਤਾਉਣ ਲੱਗਦਾ ਹੈ। ਦੋਸਤੋ, ਕੀ ਕਹਿਣਾ ਹੈ ਤੁਹਾਡਾ ਇਸ ਕਹਾਣੀ ਬਾਰੇ? ਕਮੈਂਟ ਕਰਕੇ ਜ਼ਰੂਰ ਦੱਸੋ। ਵੀਡੀਓ ਨੂੰ ਲਾਈਕ ਅਤੇ ਇਸ ਤਰ੍ਹਾਂ ਦੀਆਂ ਕਹਾਣੀਆਂ ਦੇਖਣ ਅਤੇ ਸੁਣਨ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ। ਘੰਟੀ ਨੂੰ ਦਬਾ ਕੇ ਆਲ ਨੋਟੀਫਿਕੇਸ਼ਨ ਤੇ ਸੈੱਟ ਕਰ ਲਓ ਤਾਂ ਜੋ ਆਉਣ ਵਾਲੀ ਵੀਡੀਓ ਦੀਆਂ ਨੋਟੀਫਿਕੇਸ਼ਨਾਂ ਤੁਹਾਡੇ ਕੋਲ ਤੁਰੰਤ ਪਹੁੰਚਣ। ਮਿਲਦੇ ਹਾਂ ਤੁਹਾਨੂੰ ਅਗਲੀ ਵੀਡੀਓ ਵਿੱਚ। ਵੀਡੀਓ ਨੂੰ ਪੂਰਾ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।